ਜੇ ਪੰਜਾਬ ਦੀ ਧਰਤੀ ਤੇ ਗੱਲ ਕਰੀਏ ਤਾਂ ਵੀਹ ਵੀਹ ਕਿੱਲੇ ਹੋਣਗੇ, ਪੰਜਾਹ ਪੰਜਾਹ ਕਿੱਲੇ ਜ਼ਮੀਨ ਤਾਂ ਹੋਏਗੀ, ਪਰ ਉਹਦੇ ਵਿੱਚ ਵੀਹ ਦਰਖਤ ਨਹੀਂ ਹੋਣਗੇ। ਇੱਥੋਂ ਦੀਆਂ ਆਪਾਂ ਗੱਲਾਂ ਕਰਦੇ ਹਾਂ ਇਹਨਾਂ ਧਰਤੀ ਦੀਆਂ, ਵੇਖੋ ਵਾਤਾਵਰਨ ਕਿਵੇਂ ਹੈ। ਮੈਂ ਕਹਿੰਦਾ ਹੁੰਦਾ ਇੱਕ ਵਾਰ ਉਧਰ ਨੂੰ ਵੀ ਦੇਖੋ ਕਿ ਘਰਾਂ ਦੇ ਵਿੱਚ ਦਰਖਤ ਕਿੰਨੇ ਹੈ। ਇੱਕ ਘਰ ਦੇ ਆਲੇ ਦੁਆਲੇ ਚਗਿਰਦੇ ਦੇ ਵਿੱਚ ਦਰਖਤਾਂ ਦੇ ਨਾਲ ਘਿਰਿਆ ਹੁੰਦਾ ਹੈ, ਹਰਿਆਵਲ ਏ, ਔਰ ਇਹਦੇ ਨਾਲ ਹੀ ਵਾਤਾਵਰਨ ਸਹੀ ਹੋਣਾ ਹੈ। ਅਸੀਂ ਆਪ ਵਾਤਾਵਰਨ ਦੀਆਂ ਜੜ੍ਹਾਂ ਵੱਢੀਆਂ। ਵੀਹ ਵੀਹ ਕਿੱਲਿਆਂ ਦੇ ਮਾਲਕ ਹੋਣਗੇ, ਪੰਜਾਹ ਪੰਜਾਹ ਸੌ ਸੌ ਕਿੱਲੇ ਦੇ ਮਾਲਕ ਹੋਣਗੇ, ਪਰ ਉਹਦੇ ਵਿੱਚ ਵੀਹ ਤੀਹ ਦਰਖਤ ਨਹੀਂ ਹੋਣਗੇ। ਦੂਰ ਤੱਕ ਦਰਖਤ ਨਜ਼ਰ ਨਹੀਂ ਆਉਂਦਾ। ਘਰਾਂ ਦੇ ਵਿੱਚ ਵਿਹੜੇ ਖੁੱਲੇ ਹੋਣਗੇ, ਦਰਖਤ ਲਾਉਣ ਨੂੰ ਮਾਰ ਪੈ ਜਾਂਦੀ ਹੈ ਆਪਾਂ ਨੂੰ ਵੀ ਜੇ ਕੋਈ ਵਿੱਚ ਦਰਖਤ ਲਾ ਲਈਏ। ਔਰ ਉਹਨਾਂ ਸਮਿਆਂ ਵਿੱਚ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਬਾਗ ਦੇ ਵਿੱਚ ਰਵਾਇਤੀ ਦਰਖਤ ਲਾਏ, ਜਦੋਂ ਕਿ ਹਰ ਪਾਸੇ।